ਅਵਤਾਰ ਸ੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਦੇਸ਼ ਭਰ ਵਿੱਚ ਮਨਾਈ ਜਾ ਰਹੀ ਹੈ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸ਼ਹਿਰੀ ਪ੍ਰਧਾਨ Congress ਪਾਰਟੀ ਦੇ ਦੀਪਕ ਸਲਵਾਨ ਜੀ ਨਾਲ। ਸਵਾਗਤ ਹੈ ਜੀ ਤੁਹਾਡਾ, ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਭੱਟੀ ਸਾਹਿਬ, ਸਾਰੇ ਹੀ ਮੇਰੇ ਕਪੂਰਥਲਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਤੇ ਸਾਰਿਆਂ ਨੂੰ ਇਸ ਪਾਵਨ ਦਿਵਸ ਦੀ ਬਹੁਤ ਵਧਾਈ ਹੈ।
ਸਰ, ਆਪਣੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਰਾਤ ਨੂੰ ਵੀ ਮਨਾਇਆ ਜਾ ਰਿਹਾ, ਰਾਤ ਨੂੰ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਨਾ, ਤੇ ਕੀ ਕੀ ਪ੍ਰਬੰਧਾਂ ਨੂੰ ਦੇਖਦੇ ਹੋ ਤੁਸੀਂ?
ਦੇਖੋ, ਜਨਮ ਅਸ਼ਟਮੀ ਦਾ ਜਿਹੜਾ ਮਹੱਤਵ ਆ, ਸਾਰੇ ਦੁਨੀਆ ਨੂੰ ਪਤਾ ਵਾ ਕਿ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ ਰਾਤੀ 12 ਵਜੇ।
ਜੀ।
ਉਹਦੇ ਉਪਲਕਸ਼ ਦੇ ਵਿੱਚ ਅੱਜ ਕਪੂਰਥਲਾ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਇਹ ਪਰਬ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਤੁਹਾਡੇ ਕਹਿਣ ਦਾ ਮੁਤਾਬਕ ਵੀ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਦੇਖੋ, ਹਿੰਦੁਸਤਾਨੀ ਆ ਜਿਹੜੇ ਸ਼ਰਧਾਵਾਨ ਆ, ਸਾਰੀ ਦੁਨੀਆ 'ਚ ਹੀ ਆ, ਕਿਉਂਕਿ ਭਗਵਾਨ ਕ੍ਰਿਸ਼ਨ ਨਾਲ ਪਿਆਰ ਕਰਦੀ ਆ ਦੁਨੀਆ ਔਰ ਉੱਥੋਂ ਤਾਕਤ ਮਿਲਦੀ ਆ, ਬਹੁਤ ਕੁਝ ਮਿਲਦਾ ਭਗਵਾਨ ਕੋਲ, ਚਰਨਾਂ 'ਚੋਂ ਮਿਲਦਾ ਸਭ ਕੁਝ।
ਜੀ। ਭਗਵਾਨ ਕ੍ਰਿਸ਼ਨ ਜੀ ਨੇ ਇੱਕ ਗੀਤਾ ਦਾ ਗਿਆਨ ਬਖਸ਼ਿਆ ਸੀ ਗੁਰੂ ਅਰਜਨ ਜੀ ਆਪਣੇ ਅਰਜਨ ਨੂੰ, ਉਹਦੇ ਬਾਰੇ ਕੁਝ ਜਾਣਨਾ ਪਾਓ।
ਦੇਖੋ, ਗੀਤਾ ਜਿਹੜਾ ਨਾ, ਗੀਤਾ ਲਿਖੀ ਆ ਭਗਵਾਨ ਨੇ, ਜਿਹੜੀ ਗੀਤਾ ਬੋਲੇ ਆ, ਉਹ 'ਚ ਬਹੁਤ ਕੁਛ ਆ ਜੀ। ਗੀਤਾ ਨੂੰ ਜੇ ਤੁਸੀਂ ਸਮਝੋ, ਇੱਕ ਇੱਕ ਸ਼ਲੋਕ ਜਿਹੜਾ ਵਾ, ਅੱਜ ਦੇ ਇੰਨੀ ਪੁਰਾਣੇ ਪੁਰਾਤਨ ਸਮੇਂ ਦੇ ਵਿੱਚ ਭਗਵਾਨ ਦੀ ਜਿਹੜੀ ਬਾਣੀ ਆ, ਜਿਹੜੇ ਸ਼ਬਦ ਵਾ, ਅੱਜ ਵੀ ਉਹ ਲਾਗੂ ਹੁੰਦੇ ਆ।
ਜੀ।
ਅੱਜ ਵੀ ਤੁਸੀਂ ਦੇਖ ਲਓ, ਉਹਦੇ ਵਿੱਚੋਂ ਇੱਕ ਇੱਕ ਸ਼ਲੋਕ ਦੇ ਵਿੱਚੋਂ ਜਦੋਂ ਉਹਦਾ ਐਨਾਲਿਸਿਸ ਕਰਦੇ ਆ ਤੁਸੀਂ, ਕਿਸੇ ਸੰਤ ਮਹਾਂਪੁਰਸ਼ ਕੋਲੋਂ ਸੁਣਦੇ ਆ, ਉਹਦਾ ਮੀਨਿੰਗ ਆ, ਕੋਈ ਮਤਲਬ ਆ ਉਹਦਾ।
ਤੇ ਤੁਸੀਂ ਆਪਾਂ ਮਹਾਂਭਾਰਤ ਤੇ ਨਹੀਂ ਦੇਖੀ, ਚਲੋ ਮਹਾਂਭਾਰਤ ਦੀ ਗੱਲ ਕਰਨੀ ਪੈਂਦੀ ਕਿਉਂਕਿ ਕ੍ਰਿਸ਼ਨ ਨੇ ਜੋ ਉਹ 'ਚ ਭੂਮਿਕਾ ਨਿਭਾਈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇੱਦਾਂ ਵਾ ਜੀ, ਭਗਵਾਨ ਆ, ਤਾਕਤ ਆ, ਸ਼ਕਤੀ ਆ, ਉਹ ਜੋ ਚਾਹਣਗੇ ਉਹੀ ਹੋਣਾ ਸੀਗਾ ਤੇ ਉਹੀ ਹੋਇਆ।
ਜੀ ਜੀ। ਹੋ ਗਿਆ।
ਸੋ ਇਹ ਉਹਦਾ ਡਿਸੀਜਨ ਆ ਸ੍ਰਿਸ਼ਟੀ ਨਿਰਮਾਤਾ ਦੇ, ਉਹਦੇ 'ਚ ਨਾ ਤਾਂ ਕੋਈ ਕਿੰਤੂ ਪਰੰਤੂ ਕਰ ਸਕਦਾ ਤੇ ਨਾ ਕੋਈ ਆਪਣਾ ਇੱਥੇ ਤੇ ਟਿੱਪਣੀ ਕਰ ਸਕਦਾ, ਠੀਕ ਹੈ ਨਾ।
ਹਾਂਜੀ।
ਲੇਕਿਨ ਅੱਜ ਆਹ ਗੱਲ ਹੈ ਕਿ ਪਰਵ ਆ, ਦਿਨ ਵੱਡਾ ਵਾ, ਮਨਾਉਣਾ ਚਾਹੀਦਾ ਔਰ ਬੜਾ ਉਤਸ਼ਾਹ ਵਾ।
ਜੀ। ਹਾਂਜੀ।
Congress ਪਾਰਟੀ ਵੱਲੋਂ ਅੱਜ ਰਾਣਾ ਗੁਰਜੀਤ ਸਿੰਘ ਜੀ ਵੀ ਸ਼ਾਮ ਨੂੰ ਸਾਰੇ ਮੰਦਰਾਂ ਦੇ ਵਿੱਚ ਪੂਰੀ ਟੀਮ ਦੇ ਨਾਲ ਜਾਊਗੇ।
ਹਾਂਜੀ। ਜੀ ਜੀ।
ਤੇ ਦੇਖੋ, ਇਹ ਸਾਡਾ ਨੈਤਿਕ ਫਰਜ਼ ਵੀ ਬਣਦਾ, ਕਿਉਂਕਿ ਇਹ ਜਿਹੜਾ ਪਰਵ ਆ, ਇਹਦੇ 'ਚ ਬੜੇ ਵੱਡੇ ਸੰਦੇਸ਼ ਆ ਜੀ।
ਬਲਦੇਵ ਮਹਾਰਾਜ ਕੀ ਜੈ। ਅੱਜ ਪਾਵਨ ਦਿਨ ਆ, ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦੇ ਜਨਮ ਸਥਾਨ ਤੇ ਆ ਸ਼੍ਰੀ ਪੰਚ ਮੰਦਰ, ਜੋ 230 ਸਾਲ ਪੁਰਾਣਾ ਆ ਬੜਾ ਇਤਿਹਾਸਕ ਮੰਦਰ ਚ ਮਨਾਈ ਜਾਂਦੀ ਭਗਵਾਨ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਔਰ ਦੂਰੋਂ ਦੂਰੋਂ ਲੋਕੀ ਆਉਂਦੇ ਆ।
ਜੀ।
ਔਰ ਮਹਾਰਾਜਾ ਫਤਿਹ ਸਿੰਘ ਜੀ ਨੇ ਬਣਾਇਆ ਸੀਗਾ, ਸਟੇਟ ਮੰਦਰ ਆ ਪੰਜਾਬ ਗਵਰਨਮੈਂਟ ਦਾ ਔਰ ਸੈਂਟਰ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਮਹਾਰਾਜ, ਰਾਧਾ ਕ੍ਰਿਸ਼ਨ ਜੀ ਮਹਾਰਾਜ ਬਿਰਾਜਮਾਨ ਆ।
ਔਰ ਜਿੱਥੋਂ ਵੀ ਮਰਜ਼ੀ ਦੇਖੋ ਸੜਕ ਤੋਂ ਇੱਕੋ ਜਿਹੇ ਨਜ਼ਰ ਆਉਣਗੇ। ਇਹ ਮੰਦਿਰ ਦੀ ਟੈਕਨੀਕ ਆ ਜਾਂ ਖੂਬੀ ਆ ਉਸ ਟਾਈਮ ਦੇ ਇੰਜੀਨੀਅਰਾਂ ਦੀ। ਔਰ ਜੋ ਅੱਜ ਤੱਕ ਕਦੀ ਇਸ ਤਰ੍ਹਾਂ ਦਾ ਨਹੀਂ ਦੇਖਿਆ ਜਾ ਕਿ ਭਗਵਾਨ ਕ੍ਰਿਸ਼ਨ ਮਹਾਰਾਜ ਨੂੰ ਲਾਗਿਓਂ ਦੇਖੋ ਤਾਂ ਵੀ ਇੱਕੋ ਜਿਹਾ ਆ, ਦੂਰੋਂ ਦੇਖੋ ਤਾਂ ਵੀ ਇੱਕੋ ਜਿਹਾ ਨਜ਼ਰ ਆਉਂਦੇ।
ਸਰ, ਸ਼ਰਮਾ ਸਾਹਿਬ, ਗੀਤਾ ਦਾ ਗਿਆਨ ਥੋੜਾ ਜਿਹਾ ਦਿਓ।
ਭਗਵਾਨ ਕ੍ਰਿਸ਼ਨ ਮਹਾਰਾਜ ਭਾਗਵਤ ਗੀਤਾ ਦੇ ਵਿੱਚ ਇਹੀ ਕਹਿੰਦੇ ਆ ਕਿ ਇਨਸਾਨ ਨੂੰ ਕਰਮ, ਬਚਨ, ਮਨ ਜਿਹੜਾ ਆ ਉਹ ਦੇਖ ਕੇ ਕਰਨਾ ਚਾਹੀਦਾ। ਪਹਿਲਾਂ ਬਚਨ ਖਰਾਬ ਹੁੰਦਾ, ਫਿਰ ਮਨ ਖਰਾਬ ਹੋ ਜਾਂਦਾ, ਫਿਰ ਕਰਮ ਖਰਾਬ ਹੋ ਜਾਂਦੇ ਆ। ਜੇ ਸੰਸਾਰ ਦੇ ਵਿੱਚ ਜਨਮ ਲੈਣਾ ਆ, ਦੇਖੋ ਇਨਸਾਨ ਤੋਂ ਕੁੱਤਾ ਬਿੱਲੀ ਬਣਨ ਲਈ ਕੋਈ ਜ਼ੋਰ ਨਹੀਂ ਮਾਰਨਾ ਪੈਂਦਾ, ਇਹ ਸਭ ਕਰਮਾਂ ਦੀ ਗਤੀ ਆ। ਹੁਣ ਕਈ ਇਨਸਾਨ ਹੁੰਦੇ ਹੋਏ ਵੀ ਕੁੱਤਿਆਂ ਨੂੰ ਵੀ ਭੈੜਾ ਆ, ਨਾ ਉਹਨਾਂ ਨੂੰ ਪਾਣੀ ਮਿਲਦਾ, ਨਾ ਉਹਨਾਂ ਨੂੰ ਖਾਣ ਲਈ ਰੋਟੀ ਮਿਲਦੀ ਆ, ਭੁੱਖੇ ਮਰਦੇ ਆ। ਇਹ ਸਭ ਕਰਮ ਆ, ਕਰਮਾਂ ਦੀ ਗਤੀ ਜਿਹੜੀ ਆ ਉਹਦੇ ਨਾਲ ਹੀ ਸਥਿਤੀ ਮਿਲਦੀ ਆ। ਸੋ ਹਰ ਇਨਸਾਨ ਨੂੰ ਇਹ ਚਾਹੀਦਾ ਕਿ ਭਗਤੀ ਭਾਗਵਤ ਗੀਤਾ ਨਾਲ ਜੁੜੋ, ਭਗਵਾਨ ਕ੍ਰਿਸ਼ਨ ਮਹਾਰਾਜ ਨਾਲ ਜੁੜੋ, ਭਗਵਾਨ ਸ਼ਿਵ ਨਾਲ ਜੁੜੋ। ਆਪਣੇ ਹਿੰਦੂ ਤੱਤਵ ਕਿਉਂ ਪਰਿਵਰਤਨ ਕਿਉਂ ਹੋ ਰਿਹਾ? ਕਿਉਂਕਿ ਲੋਕਾਂ ਨੂੰ ਆਪਣੇ ਧਰਮ ਤੇ ਆਸਥਾ ਜਿਹੜੀ ਘਟਦੀ ਜਾ ਰਹੀ ਆ ਔਰ ਲਾਲਚ ਦੇ ਵਿੱਚ ਆ ਰਹੇ ਆ। ਕੋਈ ਹਿੰਦੂ ਜਿਹੜਾ ਉਹ ਕਦੀ ਕਿਸੇ ਸਾਧੂ ਨੂੰ ਆਪਣਾ ਗੁਰੂ ਬਣਾ ਲੈਂਦਾ, ਕੋਈ ਕਿਸੇ ਨੂੰ ਗੁਰੂ ਬਣਾ ਲੈਂਦਾ। ਹਿੰਦੂਆਂ ਦਾ ਜਿਹੜਾ ਉਹ ਪਿੱਛੇ ਜਾ ਰਿਹਾ, ਇਸੇ ਕਰਕੇ ਇਤਿਹਾਸਕ ਮੰਦਿਰ ਪਿੱਛੇ ਜਾ ਰਹੇ ਆ ਕਿ ਕਾਰਨ ਕੀ ਆ ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਔਰ ਪੂਰਾ ਗਿਆਨ ਨਹੀਂ।
ਸਰ, ਜੋ ਮੰਗਾਂ ਤੁਸੀਂ ਰੱਖੀਆਂ ਸੀ ਪਹਿਲਾਂ ਵੀ,
ਗਿਆਨ ਉਹ 3.5 ਸਾਲ ਤੋਂ ਸੀਐਮ ਸਾਹਿਬ, ਰਾਸ਼ਟਰਪਤੀ ਸਾਹਿਬ, ਇਹਨਾਂ ਨੂੰ ਹਰ ਮਹੀਨੇ ਲੈਟਰਾਂ ਜਾ ਰਹੀਆਂ, ਕੋਈ ਹੱਲ ਨਹੀਂ ਹੋ ਰਿਹਾ ਇਸ ਮੰਦਿਰ ਦਾ। ਨਾ ਪੁਜਾਰੀ ਆ ਕੋਈ, ਨਾ ਸਫਾਈ ਕਰਮਚਾਰੀ ਆ, ਨਾ ਕੋਈ ਸਿਕਿਉਰਿਟੀ ਆ। ਬਾਹਰਲਾ ਜਿਹੜਾ ਫਰੰਟ ਡਿੱਗਣ ਵਾਲਾ ਆ। ਔਰ ਬਾਰੰਬਾਰ ਮੁੱਖ ਮੰਤਰੀ ਪੰਜਾਬ ਨੂੰ ਘੱਟੋ ਘੱਟ ਮੇਰੇ ਖਿਆਲ 4 ਰਜਿਸਟਰੀਆਂ ਕਰਾਈਆਂ ਔਰ ਕਈ ਮੇਲ ਜਾ ਰਹੀਆਂ। 3.5 ਸਾਲ ਹੋ ਗਏ। ਇੱਥੇ ਕਈ ਆਪ ਦੇ ਲੀਡਰ ਵੀ ਆਏ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਵੱਡੇ ਵੱਡੇ ਇਹਨਾਂ ਦੇ ਕੈਬਨਿਟ ਮਿਨਿਸਟਰ ਵੀ ਆਏ, ਸਭ ਇਹੀ ਗੱਲ ਕਹਿੰਦੇ ਰਹੇ, ਕਰਾਂਗੇ ਕਰਾਂਗੇ, ਕੀਤਾ ਕਿਸੇ ਨੇ ਕੁਛ ਨਹੀਂ ਅੱਜ ਤੱਕ। ਔਰ ਇਤਿਹਾਸਕ ਮੰਦਿਰ 78 ਸਾਲ ਤੋਂ ਜਿੰਨਾ ਵੀ ਸਾਰਾ ਚੜਾਵਾ ਆ ਉਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਅਸੀਂ ਲੋਕਾਂ ਤੋਂ ਮੰਗ ਮੰਗ ਕੇ ਇਹ ਸਾਰਾ ਕਰਦੇ ਆ। ਔਰ ਅੱਜ ਤੋਂ 35 ਸਾਲ ਪਹਿਲਾਂ ਇਹ ਰੈਨੋਵੇਸ਼ਨ ਹੋਈ ਸੀ, ਐਸਐਸਕੇ ਸਾਡੇ ਕੇਐਸ ਖੋਸਲਾ ਸਾਹਿਬ ਨੇ ਕਰਵਾਈ ਸੀ। ਔਰ ਹੁਣ ਤੱਕ 35 ਸਾਲਾਂ 'ਚ 4 ਕਰੋੜ ਰੁਪਈਆ ਰਿਪੇਅਰ ਤੇ ਲੱਗ ਚੁੱਕਾ। ਜੇ ਹੁਣ ਇਸ ਤਰ੍ਹਾਂ ਦਾ ਮੰਦਿਰ ਬਣਾਉਣਾ ਹੋਵੇ, ਘੱਟੋ ਘੱਟ 500 ਕਰੋੜ ਰੁਪਈਆ ਚਾਹੀਦਾ। ਔਰ ਨਾ ਕੋਈ ਕਿਸੇ ਦਾ ਮਾਈ ਦਾ ਲਾਲ ਆ ਜੋ ਇਸ ਤਰ੍ਹਾਂ ਕਰੇ। ਬਾਕੀ ਧਰਮਾਂ ਦੇ ਵਿੱਚ ਤਾਂ ਕਿਤੇ ਦੇ ਰਹੇ, ਕਿਤੇ ਕਿਤੇ ਕੁਛ ਦੇ ਰਹੇ, ਕਿਤੇ ਕੁਛ ਦੇ ਰਹੇ ਆ, ਇਸ ਸਥਾਨ ਤੇ ਕੁਛ ਨਹੀਂ ਹੈ। ਔਰ ਅਸੀਂ ਬਾਰੰਬਾਰ ਸੀਐਮ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ, ਕੋਈ ਸਾਡੀ ਸੁਣਵਾਈ ਨਹੀਂ। ਨਾ ਅਸੀਂ ਕੋਈ ਪੋਲੀਟੀਕਲ ਬੰਦੇ ਆ, ਅਸੀਂ ਤਾਂ ਅਰਦਾਸ ਹੀ ਕਰ ਸਕਦੇ ਆ, ਉਹਨਾਂ ਤੋਂ ਬੇਨਤੀ ਕਰ ਸਕਦੇ ਆ। ਅੱਗੇ ਕਰਨਾ ਨਾ ਕਰਨਾ ਇਹ ਆ, ਭਗਵਾਨ ਕ੍ਰਿਸ਼ਨ ਮਹਾਰਾਜ ਕਹਿੰਦੇ ਆ, ਜਿਹੜਾ ਇਨਸਾਨ ਆਪਣੀ ਕੁਰਸੀ ਤੇ ਬੈਠ ਕੇ ਹੰਕਾਰ ਆਵੇ ਔਰ ਆ ਧਰਮ ਤੋਂ ਗਿਰਾਵਟ ਆਵੇ, ਆਪਣਾ ਕੰਮ ਨਾ ਸੋਚੇ ਨਾ ਕਰੇ, ਅੱਗੇ ਤਾਂ ਫਿਰ ਨਰਕ ਤਾਂ ਹੈਗਾ ਹੀ ਹੈਗਾ ਹੈ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਡੀ ਸੁਣਵਾਈ ਹੋਵੇ ਇਸ ਸਥਾਨ ਦੀ, ਇੱਥੇ ਸਫਾਈ ਕਰਮਚਾਰੀ ਰੱਖੇ ਜਾਣ, ਬਾਹਰ ਜਿਹੜੀਆਂ ਦੁਕਾਨਾਂ ਡਿੱਗਣ ਵਾਲੀਆਂ, ਫਰੰਟ ਡਿੱਗਣ ਵਾਲਾ, ਉਹਦੀ ਰਿਪੇਅਰ ਕੀਤੀ ਜਾਵੇ, ਕਿਉਂਕਿ ਇਹ ਸਥਾਨ ਸਾਰਾ ਸਰਕਾਰ ਦਾ, ਪੰਜਾਬ ਸਰਕਾਰ ਦਾ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੀਦਾ, ਨਸ਼ਿਆਂ ਤੋਂ ਵਿਰੁੱਧ ਰਹਿਣਾ ਚਾਹੀਦਾ ਔਰ ਭਾਗਵਤ ਗੀਤਾ, ਭਗਵਾਨ ਕ੍ਰਿਸ਼ਨ ਜੀ ਮਹਾਰਾਜ ਨਾਲ ਜੁੜਨਾ ਚਾਹੀਦਾ, ਆਪਣੇ ਧਰਮ 'ਚ ਆਸਥਾ ਰੱਖਣੀ ਚਾਹੀਦੀ ਆ ਔਰ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਤੇ ਭਰੋਸਾ ਰੱਖ ਕੇ ਯੱਗ ਤਪ ਦਾਨ ਤਦੇ ਹੀ ਹੁੰਦੇ ਆ ਜੇ ਇਨਸਾਨ ਦੀ ਵਿਵੇਕ ਬੁੱਧੀ ਹੋਵੇ। ਦੇਖੋ, ਜਿਹੜਾ ਇਨਸਾਨ ਭਗਵਾਨ ਨਾਲ ਜੁੜਦਾ ਆ, ਨਾ ਉਹਨੂੰ ਕੋਈ ਸ਼ੋਕ ਹੁੰਦਾ, ਨਾ ਭੈ ਹੁੰਦਾ, ਨਾ ਈਰਸ਼ਾ ਹੁੰਦੀ ਆ। ਭੈ ਸ਼ੋਕ ਉੱਥੇ ਹੁੰਦਾ ਜਿੱਥੇ ਕਰਮਾਂ 'ਚ ਗਤੀ ਹੋਵੇ, ਕਰਮਾਂ 'ਚ ਗਿਰਾਵਟ ਹੋਵੇ, ਉੱਥੇ ਭੈ ਸ਼ੋਕ ਆਉਂਦਾ ਹੈ। ਉਹ ਭੈ ਸ਼ੋਕ ਨਹੀਂ ਆਏਗਾ ਜਿਹੜਾ ਇਸ ਸਥਾਨ ਨਾਲ ਜੁੜਦਾ ਆ। ਮੈਂ ਤਾਂ ਵੱਡੇ ਵੱਡੇ ਦੇਖੇ ਬੰਦੇ ਜਿਨ੍ਹਾਂ ਵਿੱਚ ਮਾੜੀ ਜਿਹੀ ਮੈਂ ਆਉਂਦੀ ਆ ਤੇ ਈਸ਼ਵਰ ਉਹਨਾਂ ਨੂੰ ਬਾਹਰ ਸੁੱਟ ਦਿੰਦਾ। ਔਰ ਇਸ ਸੰਥਾਨ 'ਚ ਦੇਖਿਆ, ਇਸ ਸਥਾਨ 'ਚ ਜਿਹੜਾ ਰੋਂਦਾ ਆਉਂਦਾ ਆ, ਹੱਸਦਾ ਜਾਂਦਾ, ਇੰਨੀ ਸ਼ਾਂਤੀ ਆ, ਵਾਈਬ੍ਰੇਸ਼ਨ ਆ। ਬੋਲ ਸ਼੍ਰੀ ਕ੍ਰਿਸ਼ਨ ਬਲਦੇਵ ਮਹਾਰਾਜ
ਕੀ ਜੈ। Thank sir.